ਸਤਿ ਸ਼੍ਰੀ ਅਕਾਲ ਜੀ। ਫੈਂਡੀ ਸਿਲਕ ਦੇ ਵਿੱਚ ਬੈਸਟ ਆਰਟੀਕਲ ਆਇਆ ਆਪਣੇ ਕੋਲ। ਹੈਂਡ ਵਰਕ ਦਾ ਕੰਮ ਹੈ, ਦੇਖੋ ਸਾਰਾ ਹੈਂਡ ਵਰਕ ਦਾ ਕੰਮ, ਨਾਲ ਸੀਕੁਐਂਸ ਵਰਕ। ਬਹੁਤ ਸੋਹਣਾ ਸੂਟ ਹੈ ਜੀ ਇਹ ਵਾਲਾ। ਰੰਗ ਬੜੇ ਸ਼ਾਨਦਾਰ। ਇੱਕ ਦੇਖੋ ਮਹਿੰਦੀ ਕਲਰ ਵੀ ਹੈ, ਤੁਹਾਨੂੰ ਪੀਸ ਖੋਲ ਕੇ ਦਿਖਾਉਣਾ। ਪੂਰੀ ਸ਼ਰਟ ਤੇ ਕਢਾਈ ਆ, ਪਿਓਰ ਫੈਂਡੀ ਸਿਲਕ, ਵਧੀਆ ਕੁਆਲਿਟੀ ਦੇ ਵਿੱਚ ਆ। ਆ ਦੇਖ ਸਕਦੇ ਹੋ ਤੁਸੀਂ, ਪੂਰੀ ਸ਼ਰਟ ਦੇ ਫਰੰਟ ਤੇ ਕਢਾਈ, ਨਾਲ ਬੈਕ ਵੀ ਸੇਮ ਵਰਕ ਤੇ ਬਾਟਮ ਪਲੇਨ ਫੈਂਡੀ ਸਿਲਕ ਦੀ। ਤੇ ਹੁਣ ਰੰਗ ਚੈੱਕ ਕਰ ਲਓ ਕਿੰਨੇ ਸੋਹਣੇ ਆ। ਮਹਿੰਦੀ colour, pure jet black, purple shade ਦੇਖੋ ਕਿੰਨੀ ਪਿਆਰੀ ਆ, peacock, mustard, magenta, red, copper colour, dark green, ਬਹੁਤ ਜ਼ਿਆਦਾ ਸ਼ਾਨਦਾਰ ਕਲਰ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ ਪੀਕੌਕ, ਪਿਆਜੀ, ਯੈਲੋ ਤੇ ਪਿਓਰ ਵਾਈਟ। ਬੜਾ ਹੀ ਜ਼ਬਰਦਸਤ ਹੈ ਪਿਓਰ ਵਾਈਟ। ਰੇਟ ਇਸ ਆਰਟੀਕਲ ਦਾ ਰਹੇਗਾ ਤੁਹਾਡੇ ਵਾਸਤੇ ਸਿਰਫ ਸਾਢੇ ਪੰਜ ਸੌ ਦਾ ਇੱਕ ਸੂਟ ਤੇ ਹਜ਼ਾਰ ਰੁਪਏ ਦੇ ਦੋ ਸੂਟ। Thank you.